ਸਤਿ ਸ਼੍ਰੀ ਅਕਾਲ ਜੀ ਅ ਅੱਜ ਅਸੀਂ ਜਿਹੜੀ ਇਹ ਮੀਟਿੰਗ ਕੀਤੀ ਹੈ ਇਹਨੂੰ ਅਸੀਂ ਕਹਿੰਦੇ ਆ ਜੀ ਜਿਹੜਾ ਸਟੇਟ ਐਕਸ਼ਨ ਪਲਾਨ ਫੋਰ ਪ੍ਰੋਫੈਂਸ਼ਨ ਆਫ ਐਂਟੀਮਾਈਕਰੋਬੀਅਲ ਰੈਜ਼ਿਸਟੈਂਸ ਇਹਦਾ ਮਤਲਬ ਇਹ ਹੁੰਦਾ ਜੀ ਜਿਸ ਤਰ੍ਹਾਂ ਕੋਈ ਬੰਦਾ ਉਹਨੂੰ ਕਿਸੇ ਨੂੰ ਰੱਬ ਨਾ ਕਰੇ ਕਿਸੇ ਨੂੰ ਟੀਬੀ ਹੋ ਗਈ ਟਾਈਫਾਇਡ ਹੋ ਗਿਆ ਕਰਾ ਦਵਾਈ ਲੈ ਰਿਹਾ ਮੰਗੀ ਤੋਂ ਮੰਗੀ ਦਵਾਈ ਲੈ ਰਿਹਾ ਪਰ ਉਹਦਾ ਅਸਰ ਨਹੀਂ ਹੁੰਦਾ ਇਹਦਾ ਕਾਰਨ ਇਹ ਹੈ ਵੀ ਇਹਦੇ ਬਹੁਤ ਸਾਰੇ ਜਿਹੜੇ ਕਾਰਨ ਹੈ ਇਹਦੇ ਵਾਸਤੇ ਅਸੀਂ ਇਹ ਮੀਟਿੰਗ ਕੀਤੀ ਹੈ ਵੀ ਇਦਾਂ ਕਿਉਂ ਹੋ ਰਿਹਾ ਕਿ ਜਿਹੜਾ ਬੰਦਾ ਹੈਗਾ ਕਿਸੇ ਨੂੰ ਕੋਈ ਇੰਜਰੀ ਹੋ ਗਈ ਐਕਸੀਡੈਂਟ ਹੋ ਗਿਆ ਤੇ ਉਹ ਹਸਪਤਾਲ ਚ ਜਾਂਦਾ ਉੱਥੇ ਜਾ ਕੇ ਇਨਫੈਕਸ਼ਨ ਹੋ ਜਾਂਦੀ ਆ ਤੇ ਲੇਕਿਨ ਉਹ ਦਵਾਈਆਂ ਅਸਰ ਨਹੀਂ ਕਰਦੀਆਂ ਦਵਾਈਆਂ ਬੇਅਸਰ ਹੋ ਰਹੀਆਂ ਉਹਦਾ ਕਾਰਨ ਇਹ ਆ ਵੀ ਸਾਡੇ ਖਾਣੇ ਦੇ ਵਿੱਚ ਵੀ ਜਿਹੜਾ ਹੈਗਾ ਜਿਸ ਤਰ੍ਹਾਂ ਅਸੀਂ ਚਾਹੇ ਆਪਾਂ ਕੋਈ ਆਂਡਾ ਖਾਣੇ ਆ ਜਾਂ ਕੋਈ ਮੀਟ ਖਾਣੇ ਆ ਮੁਰਗਾ ਖਾਣੇ ਆ ਉਹਨਾਂ ਦੇ ਵਿੱਚ ਵੀ ਦਵਾਈਆਂ ਦਾ ਇਸਤੇਮਾਲ ਹੁੰਦਾ ਕਿਉਂਕਿ ਸਾਡੇ ਜਿਹੜੇ ਸਰੀਰ ਆ ਉਹਨੂੰ ਪਹਿਲਾਂ ਹੀ ਦਵਾਈਆਂ ਦੀ ਆਦਤ ਪਈ ਹੁੰਦੀ ਆ ਤੇ ਜਦੋਂ ਉਹਦੇ ਵਿੱਚ ਜਿਹੜੇ ਦਵਾਈ ਪਹਿਲਾਂ ਹੀ ਹੋਵੇ ਤਾਂ ਫਿਰ ਉਹਦੇ ਵਿੱਚ ਇਨਫੈਕਸ਼ਨ ਹੋ ਜਾਂਦਾ ਫਿਰ ਉਹ ਦਵਾਈ ਅਸਰ ਨਹੀਂ ਕਰਦੀ ਇਸ ਕਰਕੇ ਇਹ ਜ਼ਰੂਰੀ ਹੈ ਕਿ ਜਿਹੜੇ ਆਮ ਬੰਦੇ ਹੋਣ ਉਹਨਾਂ ਨੂੰ ਸਮਝ ਹੋਣੀ ਚਾਹੀਦੀ ਹੈ ਕਿ ਕੁਆਲੀਫਾਈਡ ਡਾਕਟਰ ਕੋਲ ਜਾਣਾ ਔਰ ਡਾਕਟਰਾਂ ਨੂੰ ਵੀ ਅਸੀਂ ਜਿਹੜਾ ਹੈਗਾ ਇਹਦੇ ਬਾਰੇ ਜਿਹੜੇ ਦਿਸ਼ਾ ਨਿਰਦੇਸ਼ ਦੇਵਾਂਗੇ ਵੀ ਤੁਸੀਂ ਜਿਹੜੀ ਐਂਟੀਬਾਇਓਟਿਕ ਹੈ ਉਹ ਬਹੁਤ ਸਪੇਰਿੰਗਲੀ ਜੇ ਬਹੁਤ ਜ਼ਿਆਦਾ ਜ਼ਰੂਰੀ ਹੋਵੇ ਤਾਂ ਹੀ ਇਸਤੇਮਾਲ ਕਰਨੀ ਹੈ ਕਿਉਂਕਿ ਸਾਡੇ ਕੋਲੇ ਐਮਰਜੈਂਸੀ ਵਾਸਤੇ ਅਦਰਵਾਈਜ਼ ਦਵਾਈਆਂ ਨਹੀਂ ਬਚਣਗੀਆਂ ਅੱਜ ਤੋਂ 10 ਸਾਲ ਬਾਅਦ 15 ਸਾਲ ਬਾਅਦ ਇਸ ਕਰਕੇ ਜ਼ਰੂਰੀ ਹੈ ਕਿ ਜਿਹੜੀ ਪੋਲਟਰੀ ਆ ਜਿਹੜੇ ਖੇਤੀ ਕਰਦੇ ਆ ਉਹ ਦਵਾਈਆਂ ਦਾ ਘੱਟ ਤੋਂ ਘੱਟ ਇਸਤੇਮਾਲ ਕਰਨ ਔਰ ਜੇ ਬੰਦਾ ਬਿਮਾਰ ਹੋਵੇ ਤਾਂ ਪਹਿਲਾ ਹਰ ਸੰਭਵ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਾਂ ਜੜੀਆਂ ਦੂਜੀਆਂ ਕੰਨਾਂ ਹੈਗੀਆਂ ਚਾਹੇ ਆਪਾਂ ਰੇੜੀ ਤੋਂ ਖਾਣੇ ਆ ਕੋਈ ਮਨਾਈ ਨਹੀਂ ਹੈ ਲੇਕਿਨ ਸਫਾਈ ਹੋਣੀ ਚਾਹੀਦੀ ਹੈ ਜੜੀ ਵੀ ਦੁਕਾਨਾਂ ਦੇ ਵਿੱਚ ਸਫਾਈ ਹੋਣੀ ਚਾਹੀਦੀ ਹੈ ਇਹ ਬੰਦਾ ਮੈਂ ਤਾਂ ਬੜਾ ਪਾਰਟਿਕੂਲਰ ਹਾਂ ਜੀ ਕਿ ਹਸਪਤਾਲਾਂ ਦੇ ਵਿੱਚ ਜੇ ਸਾਫ ਸਪਾਈ ਹੋਏਗੀ ਤਾਂ ਸਾਨੂੰ ਐਂਟੀਬਾਇਓਟਿਕ ਦੀ ਲੋੜ ਨਹੀਂ ਪੈਗੀ ਜਿੱਥੇ ਹਸਪਤਾਲਾਂ ਦੇ ਵਿੱਚ ਪੂਰੀ ਆਪਰੇਸ਼ਨ ਥੀਟਰ ਤੋਂ ਲੈ ਕੇ ਸਾਰੇ ਜਿਹੜਾ ਅੱਜ ਕੱਲ ਜਿਹੜੇ ਅਸੀਂ ਮੋਡੂਲਰ ਆਪਰੇਸ਼ਨ ਥੀਟਰ ਬਣਾਏ ਆ ਜਿਹਦੇ ਵਿੱਚ ਹਵਾ ਵੀ ਆ ਹਰ 3 ਮਿੰਟ ਬਾਅਦ ਹਵਾ ਚੇਂਜ ਹੋ ਉਦੋਂ ਨਾ ਇਨਫੈਕਸ਼ਨ ਦਾ ਰੇਟ ਘਟ ਜਾਂਦਾ ਇਸੇ ਤਰ੍ਹਾਂ ਵਾਰਡਾਂ ਦੇ ਵਿੱਚ ਘਰਾਂ ਦੇ ਵਿੱਚ ਤੇ ਆਪਾਂ ਖਾਣਾ ਖਾਣ ਵੇਲੇ ਖਾਣਾ ਬਣਾਉਣ ਵੇਲੇ ਖਾਣਾ ਪਰੋਸਣ ਵੇਲੇ ਔਰ ਖਾਣਾ ਬਰਤਾਨ ਦੇਲੇ ਜੇ ਉਹ ਸਫਾਈ ਹੋਏਗੀ ਘਰ ਚ ਸਫਾਈ ਹੋਏਗੀ ਦੁਕਾਨ ਦੇ ਜਿੱਥੇ ਖਾਣਾ ਖਾਵਾਂਗੇ ਉੱਥੇ ਸਫਾਈ ਹੋਏਗੀ ਤਾਂ ਬਹੁਤ ਸਾਰੀਆਂ ਇਨਫੈਕਸ਼ਨ ਤੋਂ ਆਪਾਂ ਬਚ ਸਕਾਂਗੇ ਤੇ ਐਂਟੀਬਾਇਓਟਿਕ ਰੈਜ਼ਿਸਟੈਂਸ ਵੀ ਨਹੀਂ ਹੋਏਗੀ ਤੇ ਇਸ ਪ੍ਰੋਬਲਮ ਦਾ ਸਹੀ ਹੱਲ ਇਹੀ ਹੈ ਕਿ ਲੋਕਾਂ ਨੂੰ ਇਹ ਸਾਰੀਆਂ ਗੱਲਾਂ ਪਤਾ ਹੋਣ ਤੇ ਉਹ ਅਮਲ ਕਰਨ ਪਿੰਡ ਦੇ ਲੈਵਲ ਤੇ ਸ਼ਹਿਰ ਦੇ ਲੈਵਲ ਤੇ ਦੁਕਾਨਾਂ ਦੇ ਵਿੱਚ ਆਪਣੇ ਜਦੋਂ ਖੇਤੀਬਾੜੀ ਕਰਦੇ ਆ ਉਹਦੇ ਵਿੱਚ ਜਿਹੜੇ ਪੋਲਟਰੀ ਕਰਦੇ ਉਹ ਵੀ ਸਾਰੇ ਜੇ ਸਾਰੇ ਪ੍ਰਕਾਸ਼ਨ ਲੈਣਗੇ ਤਾਂ ਇਹ ਇੱਕ ਬਹੁਤ ਵੱਡੀ ਜਿਹੜੀ ਆਉਣ ਵਾਲੇ ਸਮੇਂ ਚ ਮੁਸੀਬਤ ਬਣਨ ਜਾ ਰਹੀ ਹੈ ਉਸ ਤੋਂ ਆਪਾਂ ਬਚ ਜਾਗੇ ਤੇ ਆਪਾਂ ਨੂੰ ਫਿਰ ਜਿਹੜੀ ਹੈਗੀ ਆ ਇਹ ਐਂਟੀਮਾਈਕਰੋਬੀਅਲ ਜਿਹੜੀ ਰੈジਸਟੈਂਸ ਹੈ ਇਹ ਨਹੀਂ ਡਵਲਪ ਹੋਏਗੀ ਬਹੁਤ ਬਹੁਤ ਆਵਾਜ਼